Sohi pb ਸਤਾਸੀ wala channel ਦੇਖ ਰਹੇ ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ। ਤੇ ਅੱਜ ਆਪਾਂ ਚੱਲੇ ਆ ਖੇਤ ਨੂੰ ਯੂਰੀਆ ਲੈ ਕੇ, ਤੇ ਕਿਉਂਕਿ ਆਪਣਾ ਬਾਈ ਜਿਹੜਾ ਪਹਿਲਾ ਪਾਣੀ ਆ, ਪਹਿਲਾ ਪਾਣੀ ਹੋ ਗਿਆ ਆਪਣਾ ਕੰਪਲੀਟ। ਪਹਿਲੇ ਪਾਣੀ ਤੋਂ ਬਾਅਦ ਆਪਾਂ ਨਾਲੇ ਤਾਂ ਪਹਿਲੀ ਡੋਜ਼ ਅੱਜ ਯੂਰੀਆ ਦੀ ਪਾ ਦੇਣੀ ਹੈ, ਤੇ ਉਹਦੇ ਨਾਲ ਆਪਾਂ ਨਾਲ ਨਾਲ ਜਿਹੜਾ ਗੁੱਲੀ ਡੰਡੇ ਦਾ ਕੰਟਰੋਲ ਕਰਨਾ, ਉਹਦੇ ਲਈ ਆਪਾਂ ਜਿਹੜੀ ਸੰਕੋਰ ਆ ਪਿਛਲੇ ਕਈ ਸਾਲਾਂ ਤੋਂ ਵਰਤਦੇ ਆਉਂਦੇ ਆ, ਤੇ ਸੰਕੋਰ ਪਾਉਣ ਲਈ ਆਪਾਂ ਚੱਕ ਲਿਆ ਅਸਲਾ। ਤੇ ਤੁਹਾਨੂੰ ਦਿਖਾਉਣਾ ਵੀਡੀਓ 'ਚ ਪੂਰਾ ਵੀ ਆਪਾਂ ਕੀ ਹਿਸਾਬ ਕਿਤਾਬ ਆ, ਕਿੰਨੀ ਡੋਜ਼ ਪਾਉਣੀ ਆ, ਕਿੱਦਾਂ ਰਲਾਉਣੀ ਆ। ਹੁਣ ਪਿਛਲੇ ਸਾਲ ਵੀ ਆਪਾਂ ਵੀਡੀਓ ਪਾਈ ਸੀ, ਪਰ ਫਿਰ ਵੀ ਕਈ ਭਰਾਵਾਂ ਨੂੰ ਚਲੋ ਕਨਫਿਊਜ਼ਨ ਹੁੰਦੀ ਆ, ਪਰ ਜ਼ਿਆਦਾਤਰ ਵੀਰ ਆਪਣੇ ਪਾਉਂਦੇ ਆ ਸੰਕੋਰ, ਉਹਨਾਂ ਦੇ ਵੱਖ-ਵੱਖ ਤਰੀਕੇ ਆ। ਕੋਈ ਪਹਿਲਾਂ ਪਾ ਕੇ ਸੰਕੋਰ ਪਾਣੀ ਲਾਉਂਦਾ ਤੇ ਕੋਈ ਪਾਣੀ ਲਾਉਣ ਤੋਂ ਬਾਅਦ ਪਾਉਂਦਾ, ਪਰ ਆਪਣਾ ਜਿਹੜਾ ਤਰੀਕਾ ਕਾਫੀ ਸਾਲਾਂ ਤੋਂ, ਜਦੋਂ ਆਪਣਾ ਪਹਿਲਾ ਪਾਣੀ ਕੰਪਲੀਟ ਹੋ ਗਿਆ, ਆਪਾਂ ਪਾਣੀ ਲੱਗਣ ਨੂੰ ਦੋ ਜਾਂ ਤਿੰਨ ਦਿਨ ਹੋ ਗਏ, ਉਦੋਂ ਗਿੱਲੇ ਗਿੱਲੇ ਦੇ ਵਿੱਚ ਜਿਹੜੀ ਸੰਕੋਰ ਦੀ ਵਰਤੋਂ ਕਰਨੀ ਆ। ਸੰਕੋਰ ਪਾਉਣ ਦੇ ਨਾਲ ਨਾਲ ਆਪਾਂ ਘੱਟੋ ਘੱਟ ਤਿੰਨ ਸਾਢੇ ਤਿੰਨ ਸੌ ਐਮ ਐਲ ਜਿਹੜਾ ਡੀਜ਼ਲ ਹੈ, ਆਪਾਂ ਡੇਢ ਗੱਟੇ ਯੂਰੀਆ ਨੂੰ ਉਹ ਵੀ ਲਾਉਣਾ। ਇਹ ਡੀਜ਼ਲ ਆਪਣਾ ਦੋ ਲੀਟਰ ਆਪਾਂ ਡੀਜ਼ਲ ਲਿਆਂਦਾ, ਬਾਕੀ ਜੇ ਵੱਧ ਘਾਟ ਹੋਈ ਚਲੋ ਆਪਣੇ ਕੋਲ ਟਰੈਕਟਰ ਹੈਗਾ, ਉਹ ਚੋਂ ਆਪਾਂ ਕੱਢ ਲਾਂਗੇ। ਤੇ ਆਪਾਂ ਕਰਨਾ ਕੀ ਹੈ ਵੀ ਪਹਿਲਾਂ ਜਿਹੜਾ ਡੇਢ ਗੱਟਾ ਯੂਰੀਆ ਦਾ ਆਪਾਂ ਪੱਲੀ ਤੇ ਖਿਲਾਰ ਕੇ ਉਹਨੂੰ ਚੰਗੀ ਤਰ੍ਹਾਂ ਬਰੀਕ ਕਰਨਾ, ਕਿਉਂਕਿ ਬਾਈ ਜਿਹੜਾ ਯੂਰੀਆ ਜੇ ਤਾਂ ਆਪਾਂ ਪਹਿਲਾਂ ਘਰ ਦੇ ਵਿੱਚ ਵੀ ਲਿਆ ਕੇ ਰੱਖਿਆ, ਚਲੋ ਗੋਦਾਮਾਂ ਦੇ ਵਿੱਚ ਵੀ ਪਿਆ ਰਹਿੰਦਾ, ਥੋੜ੍ਹਾ ਜਿਹਾ ਇਹ ਸੈੱਟ ਹੋ ਜਾਂਦਾ। ਤੇ ਆਹ ਆਪਣੀ ਹੈਗੀ ਆ ਸੰਕੋਰ। ਸੰਕੋਰ ਦੀ ਜਿਹੜੀ ਪੈਕਿੰਗ ਆ ਬਾਈ ਆਪਾਂ ਢਾਈ ਸੌ ਗ੍ਰਾਮ ਦੀ ਉਹ ਲਈ ਆ, ਕਿਉਂਕਿ ਜੇ ਆਪਾਂ ਕਿਲੋ ਦੀ ਪੈਕਿੰਗ ਲਿਆਉਂਦੇ ਜਾਂ ਸੌ ਗ੍ਰਾਮ ਦੀ, ਜਾਂ ਕਈ ਵਾਰ ਹੁੰਦਾ ਵੀ ਉਹਦੇ 'ਚ ਆਪਾਂ ਨੂੰ ਨਾ ਪ੍ਰੋਪਰ ਡੋਜ਼ ਦਾ ਨਹੀਂ ਪਤਾ ਲੱਗਦਾ ਹੈ, ਨਾ ਤੇ ਆਪਣੇ ਕੋਲ ਕੋਈ ਪੈਰਾਮੀਟਰ ਹੁੰਦੇ ਮਿਣਤੀ ਕਰਨੇ ਵਾਲੇ, ਨਾ ਆਪਣੇ ਕੋਲ ਕੋਈ ਜੋਖਣ ਵਾਲਾ ਕੰਡਾ ਵਗੈਰਾ ਹੁੰਦਾ, ਤੇ ਜਿਹਦੇ ਕਰਕੇ ਜਿਹੜੀ ਡੋਜ਼ ਆ ਵੱਧ ਘੱਟ ਹੋ ਜਾਂਦੀ। ਫਿਰ ਬਹੁਤ ਭਰਾਵਾਂ ਨੂੰ ਜਿਹੜੀ ਕਨਫਿਊਜ਼ਨ ਰਹਿੰਦੀ ਹੈ ਵੀ ਬੰਦੇ ਕਹਿੰਦੇ ਵੀ ਰਿਜ਼ਲਟ ਨਹੀਂ ਮਿਲਿਆ, ਤੇ ਜਾਂ ਫਿਰ ਜਿਹੜਾ ਨੁਕਸਾਨ ਹੋ ਜਾਂਦਾ। ਆਹ ਮੋਟੇ ਸੰਤਰੇ ਵਾਲੀ ਜਿਹੜੀ ਬੋਤਲ ਹੈ, ਆਪਾਂ ਇਹਦੇ ਵਿੱਚ ਜਿਹੜਾ ਡੀਜ਼ਲ ਮਿਣ ਕੇ ਪਾਉਣਾ, ਇੱਕ ਟੱਕ ਜਿਹੜਾ ਇਹਦਾ ਹੁੰਦਾ ਇਹ ਸੌ ਐਮ ਐਲ ਦਾ ਹੁੰਦਾ। ਇਹ ਸੱਤ ਸੌ ਐਮ ਐਲ ਦੀ ਜਿਹੜੀ ਬੋਤਲ ਹੁੰਦੀ ਹੈ, ਸੱਤ ਟੱਕ ਹੁੰਦੇ ਆ ਇਹਦੇ ਤੇ, ਤੇ ਇੱਕ ਸੌ ਐਮ ਐਲ ਦਾ ਟੱਕ ਹੁੰਦਾ। ਆਪਾਂ ਤਕਰੀਬਨ ਤਿੰਨ ਕੁ ਟੱਕ ਜਿਹੜੇ ਇਹਦੇ ਭਰ ਕੇ ਬੋਤਲ ਦੇ ਆਪਾਂ ਡੇਢ ਗੱਟੇ ਯੂਰੀਏ ਤੇ ਛਿੜਕਣੇ ਇਹਦੇ ਤੇ, ਹਲਕੀਆਂ ਹਲਕੀਆਂ ਬਰੀਕ ਬਰੀਕ ਜਿਹੜੀਆਂ ਆਪਾਂ ਦੋ ਗਲੀਆਂ ਕੱਢੀਆਂ ਵੀਆਂ, ਜਿਹਦੇ ਨਾਲ ਜਿਹੜਾ ਡੀਜ਼ਲ ਆ ਵੀ ਨਾ ਤਾਂ ਵੱਧ ਗਿਰੇ ਔਰ ਪ੍ਰੋਪਰ ਜਿਹੜਾ ਯੂਰੀਏ ਨੂੰ ਲੱਗ ਜਾਵੇ। ਕਈ ਵੀਰ ਕੀ ਕਰਦੇ ਵੀ ਜਿਹੜਾ ਹੱਥ ਦੇ ਨਾਲ ਡੀਜ਼ਲ ਲਾਈ ਜਾਂਦੇ, ਵੀ ਜਿੱਦਾਂ ਹੱਥ 'ਚ ਚੂਲੀ ਭਰ ਕੇ ਛੱਟਾ ਮਾਰਦੇ ਆ, ਉਹ ਵੀ ਥੋੜ੍ਹਾ ਜਿਹਾ ਗਲਤ ਹੋ ਜਾਂਦਾ। ਉਹਦੇ ਨਾਲ ਪ੍ਰੋਪਰ ਜਿਹੜਾ ਯੂਰੀਆ ਡੀਜ਼ਲ ਨਹੀਂ ਲੱਗ ਪਾਉਂਦਾ, ਜਿਹਦੇ ਕਰਕੇ ਜਿਹੜੀ ਸੰਕੋਰ ਆ, ਸੰਕੋਰ ਵੀ ਪ੍ਰੋਪਰ ਮਿਕਸ ਨਹੀਂ ਹੁੰਦੀ ਆ। ਸਭ ਤੋਂ ਪਹਿਲਾ ਤਰੀਕਾ ਤਾਂ ਇਹੀ ਹੈ ਵੀ ਜਦੋਂ ਆਪਾਂ ਯੂਰੀਆ ਪੱਲੜ ਤੇ ਖੋਲ੍ਹਣਾ, ਇਹਨੂੰ ਬਰੀਕ ਕਰ ਲਓ। ਜੇ ਹਲਕੇ ਫੁਲਕੇ ਦੇ ਵਿੱਚ ਡਲੇ ਜਾਂ ਡਲੀ ਹੈਗੀ, ਉਹਨੂੰ ਹੱਥਾਂ ਦੇ ਨਾਲ ਵੀ ਭੋਰ ਸਕਦੇ ਆ, ਪਰ ਜੇ ਤੁਹਾਡੇ ਕੋਲ ਕੋਈ, ਚਲੋ ਆਪਣੇ ਕੋਲ ਦੇਸੀ ਤਰੀਕੇ ਹੁੰਦੇ ਆ, ਕੋਈ ਹੈ ਨਾ ਲੱਕੜ ਦੀ ਚੀਜ਼ ਹੁੰਦੀ ਹੈ ਜਾਂ ਇੱਟ ਵਗੈਰਾ ਹੁੰਦੀ ਹੈ, ਉਹਦੇ ਨਾਲ ਆਪਾਂ ਪਹਿਲਾਂ ਇਹਨੂੰ ਬਰੀਕ ਕਰ ਲੈਣਾ ਐਨ ਚੰਗੀ ਤਰ੍ਹਾਂ, ਕਿਉਂਕਿ ਮੇਨ ਜੇ ਰਿਜ਼ਲਟ ਲੈਣਾ ਆਪਾਂ ਨੇ ਗੁੱਲੀ ਡੰਡੇ ਦਾ ਸੌ ਪਰਸੈਂਟ ਕੰਟਰੋਲ ਕਰਨਾ, ਸਭ ਤੋਂ ਪਹਿਲਾ ਸਟੈਪ ਆ ਜਿਹੜਾ ਉਹ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਨਾ ਹੀ ਹੈ, ਪ੍ਰੋਪਰ ਡੋਜ਼ ਤੇ ਚੰਗੀ ਤਰ੍ਹਾਂ ਰਲਾਉਣਾ। ਜੇ ਆਪਾਂ ਇਹ ਦੋ ਕੰਮ ਸੰਕੋਰ ਦੇ ਕਰ ਲਏ ਤਾਂ ਇੱਕ ਤਾਂ ਆਪਣੀ ਜਿਹੜੀ ਨੁਕਸਾਨ ਵਾਲੀ ਸ਼ੰਕਾ ਹੈ ਉਹ ਬਿਲਕੁਲ ਖਤਮ ਹੋ ਜਾਂਦੀ ਹੈ, ਵੀ ਨੁਕਸਾਨ ਆਪਣਾ ਕਦੇ ਵੀ ਨਹੀਂ ਹੁੰਦਾ ਹੈਗਾ ਜੇ ਆਪਾਂ ਸਹੀ ਤਰੀਕੇ ਨਾਲ ਡੋਜ਼ ਰਲਾ ਲਈ ਤੇ ਸਹੀ ਤਰੀਕੇ ਨਾਲ ਜਿਹੜੀ ਸੰਕੋਰ ਆ ਚੰਗੀ ਤਰ੍ਹਾਂ ਮਿਕਸ ਕਰ ਲਈ ਯੂਰੀਏ ਦੇ ਵਿੱਚ। ਤੇ ਇਸੇ ਕਰਕੇ ਬਾਈ ਸਭ ਤੋਂ ਪਹਿਲਾ ਸਟੈਪ ਤਾਂ ਇਹੀ ਹੈ ਵੀ ਜਿਹੜਾ ਯੂਰੀਆ ਯੂਰੀਆ ਨੂੰ ਚੰਗੀ ਤਰ੍ਹਾਂ ਆਪਾਂ ਬਰੀਕ ਕਰਨਾ, ਕਿਉਂਕਿ ਜ਼ਿਆਦਾਤਰ ਜਿਹੜੇ ਗੱਟੇ ਉਹਨਾਂ ਵਿੱਚ ਹਲਕੀ ਫੁਲਕੀ ਡਲੀ ਹੁੰਦੀ ਹੈ, ਡਲੀ ਕਰਕੇ ਜਿਹੜੀ ਵੀ ਥੋੜ੍ਹੀ ਦਿੱਕਤ ਆਉਂਦੀ ਵੀ ਜਿਹੜੇ ਮੋਟੇ ਡਲੇ ਹੁੰਦੇ ਆ ਜਾਂ ਵਿੱਚ ਕੋਈ ਡਲੀ ਰਹਿ ਗਈ, ਜਦੋਂ ਉਹਨੂੰ ਡੀਜ਼ਲ ਲੱਗਦਾ, ਉਹਦੇ ਨਾਲ ਫਿਰ ਜਿਹੜੀ ਸੰਕੋਰ ਆ, ਸੰਕੋਰ ਵੀ ਜ਼ਿਆਦਾ ਮਤਲਬ ਕਿ ਉਹਦੀ ਪਕੜ ਹੋ ਜਾਂਦੀ। ਜਿੱਥੇ ਉਹ ਡਲੀ ਗਿਰ ਗਈ ਜਾਂ ਛੋਟੀ ਛੋਟੀਆਂ ਡਲੀਆਂ ਗਿਰ ਗਈਆਂ ਯੂਰੀਏ ਦੀਆਂ, ਉੱਥੇ ਜਿਹੜੀ ਕਣਕ ਆ, ਕਣਕ ਆਪਣੀ ਮੱਚਣ ਦਾ ਖਤਰਾ ਰਹਿ ਜਾਂਦਾ। ਆਹ ਦੇਖੋ, ਆਪਣੀ ਕਣਕ ਬਹੁਤ ਸੋਹਣੀ ਹੈ, ਮਤਲਬ ਕਿ ਕੈਮਰਾ ਚਲੋ ਫੇਰ ਵੀ ਘੱਟ ਦਿਖਾਉਂਦਾ, ਪਰ ਜੇ ਆਪਾਂ ਅੱਖਾਂ ਦੇ ਨਾਲ ਦੇਖੀਏ ਪੂਰੀ ਐਨ ਘੈਂਟ ਕਣਕ ਹੈ, ਬਹੁਤ ਐਨ ਸੰਘਣੀ ਪੂਰੀ ਵਧੀਆ। ਬੀਜ ਵੀ ਆਪਾਂ ਪ੍ਰੋਪਰ ਜਿਹੜਾ ਪੰਤਾਲੀ ਕਿਲੋ ਹੀ ਪਾਇਆ ਵਾ ਕਿੱਲੇ ਦਾ, ਵੈਸੇ ਤਾਂ ਚਾਲੀ ਪੈਂਦਾ ਤੇ ਆਪਾਂ ਪੰਤਾਲੀ ਪਾਇਆ ਵਾ। ਤੇ ਨਾਲ ਜਿਹੜਾ ਇੱਧਰਲੀ ਸਾਈਡ ਥੋੜ੍ਹਾ ਜਿਹਾ ਵਾਹਣ ਹਲਕਾ, ਉਹਦੇ ਵਿੱਚ ਵੀ ਕਣਕ ਵਧੀਆ, ਪਰ ਇੱਧਰ ਪੂਰੀ ਐਨ ਟੌਪ ਦੀ ਕਣਕ ਆ। ਤੇ ਆਹ ਆਪਾਂ ਡੇਢ ਗੱਟਾ ਜਿਹੜਾ ਯੂਰੀਏ ਦਾ ਪੱਲੀ ਤੇ ਖੋਲ੍ਹ ਲਿਆ ਪ੍ਰੋਪਰ, ਆ ਅੱਧਾ ਗੱਟਾ ਰੱਖਤਾ ਸਾਈਡ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਬਰੀਕ ਕਰਕੇ ਜਿਹੜਾ ਆ ਕੋਸ਼ਿਸ਼ ਕਰਨੀ ਵੀ ਆਪਾਂ ਬਰੀਕ ਕਰ ਲਈਏ ਪਹਿਲਾਂ। ਵੀਡੀਓ ਬੇਸ਼ੱਕ ਲੰਬੀ ਹੋਣੀ ਮੇਰਾ ਵੀਰ, ਠੀਕ ਹੈ, ਟਾਈਮ ਕੱਢ ਕੇ ਤੁਸੀਂ ਦੇਖਿਓ। ਜੇ ਆਪਾਂ ਥੋੜ੍ਹੇ ਸਬਰ ਜਾਂ ਸੰਤੋਖ ਰੱਖ ਕੇ ਵੀਡੀਓ ਦੇਖਾਂਗੇ ਤਾਂ ਆਪਾਂ ਨੂੰ ਜਿਹੜਾ ਪ੍ਰੋਪਰ ਪਤਾ ਲੱਗ ਜਾਂਦਾ। ਆਹ ਡੀਜ਼ਲ ਹੁਣ ਆਪਾਂ ਨਾ ਜਿਹੜੀ ਬੋਤਲ ਹੈ, ਇਹਦੇ ਵਿੱਚ ਆਪਾਂ ਦੋ ਟੱਕ ਜਿਹੜੇ ਆਪਣੇ ਦੋ ਜਾਂ ਤਿੰਨ ਟੱਕ ਆਪਾਂ ਇਹਦੇ ਡੀਜ਼ਲ ਦੇ ਪੂਰੇ ਕਰਕੇ, ਇੱਕ ਸੌ ਐਮ ਐਲ ਦਾ ਜਿਹੜਾ ਟੱਕ ਆ, ਆਪਣੀ ਜਿਹੜੀ ਦੇਸੀ ਬੋਤਲ ਹੁੰਦੀ ਹੈ, ਜੇ ਨਹੀਂ ਵੀ ਹੈਗਾ ਆਪਣੇ ਕੋਲ, ਚਲੋ ਕੋਈ ਪ੍ਰੋਪਰ ਨਹੀਂ, ਜ਼ਰੂਰੀ ਨਹੀਂ ਹੈਗਾ ਵੀ ਆਪਾਂ ਡੀਜ਼ਲ ਮਿਣ ਕੇ ਪਾਉਣਾ, ਡੀਜ਼ਲ ਵੱਧ ਘੱਟ ਹੋ ਸਕਦਾ ਵੀਹ ਪੰਜਾਹ ਐਮ ਐਲ, ਇਹਦਾ ਕੋਈ ਚੱਕਰ ਨਹੀਂ, ਪਰ ਜਿਹੜੀ ਦਵਾਈ ਦੀ ਡੋਜ਼ ਆ, ਸੰਕੋਰ ਦੀ ਡੋਜ਼ ਆ, ਉਹ ਨਹੀਂ ਆਪਾਂ ਬਿਲਕੁਲ ਵੀ ਵੱਧ ਘੱਟ ਕਰਨੀ, ਕਿਉਂਕਿ ਜੇ ਆਪਾਂ ਸੰਕੋਰ ਘੱਟ ਪਾਈ ਢਾਈ ਸੌ ਗ੍ਰਾਮ ਤੇ ਤਾਂ ਉਹਨੇ ਰਿਜ਼ਲਟ ਨਹੀਂ ਪ੍ਰੋਪਰ ਦੇਣਾ, ਤੇ ਜੇ ਆਪਾਂ ਵੱਧ ਪਾ ਲਈ ਫਿਰ ਗਿੱਲੇ ਦੇ ਵਿੱਚ ਜਿਹੜਾ ਕਣਕ ਦੇ ਨੁਕਸਾਨ ਹੋਣ ਦਾ ਖਤਰਾ ਬਾਈ ਵੱਧ ਜਾਂਦਾ, ਕਿਉਂਕਿ ਫਿਰ ਬਹੁਤ ਬੰਦੇ ਕਹਿੰਦੇ ਆ ਵੀ ਤੁਸੀਂ ਇਹਨਾਂ ਦੇ ਪਿੱਛੇ ਲੱਗ ਕੇ ਗਲਤ ਦਵਾਈਆਂ ਵਰਤਦੇ ਆ, ਹੁਣ ਕਣਕ ਮੱਚ ਗਈ, ਇਹ ਮੱਚ ਗਈ, ਉਹਦੇ ਪਿੱਛੇ ਆਪਣਾ ਹੀ ਦੋਸ਼ ਹੁੰਦਾ। ਆਪਾਂ ਨੂੰ ਪ੍ਰੋਪਰ ਜਿਹੜਾ ਡੋਜ਼ ਦਾ ਸਭ ਤੋਂ ਵੱਡਾ ਜ਼ਰੂਰੀ ਧਿਆਨ ਰੱਖਣ ਵਾਲਾ ਕੰਮ ਹੈ ਵੀ ਜਿਹੜਾ ਆਪਾਂ ਡੋਜ਼ ਆ ਪ੍ਰੋਪਰ ਪਾਉਣੀ ਹੈ। ਔਰ ਦੂਜੇ ਨੰਬਰ ਤੇ ਜਦੋਂ ਯੂਰੀਆ ਰਲਾਉਣਾ, ਐਨ ਚੰਗੀ ਤਰ੍ਹਾਂ ਰਲਾ ਕੇ ਐਨ ਵਧੀਆ ਤਰੀਕੇ ਨਾਲ ਉਹਨੂੰ ਡੀਜ਼ਲ ਲਾ ਕੇ ਫਿਰ ਜਿਹੜੀ ਸੰਕੋਰ ਹੈ ਉਹ ਆਪਾਂ ਮਿਕਸ ਕਰਨੀ ਹੈ। ਹੁਣ ਤੁਸੀਂ ਵੀਡੀਓ ਦੇਖ ਲਓ, ਵੀਡੀਓ ਇਸੇ ਕਰਕੇ ਆਪਾਂ ਬਣਾਉਣ ਲੱਗੇ ਹਾਂ, ਵੀਡੀਓ ਬੇਸ਼ੱਕ ਲੰਬੀ ਹੋ ਜਾਊਗੀ ਪਰ ਤੁਹਾਨੂੰ ਕੱਲੀ ਕੱਲੀ ਚੀਜ਼ ਆਪਾਂ ਦਿਖਾਉਣੀ ਹੈ ਵੀ ਆਪਾਂ ਕਿੰਨਾ ਕਿੰਨੇ ਟਾਈਮ ਦੇ ਵਿੱਚ ਰਲਾਉਣੀ ਹੈ। ਬਹੁਤ ਬੰਦੇ ਕੀ ਕਰਦੇ ਆ, ਸੰਕੋਰ ਉੱਪਰ ਸੁੱਟੀ, ਮਾੜਾ ਜਿਹਾ ਡੀਜ਼ਲ ਮਾਰਿਆ ਤੇ ਦੋ ਹੱਥ ਯੂਰੀਏ ਦੇ ਇੱਧਰ ਨੂੰ, ਦੋ ਉੱਧਰ ਨੂੰ, ਜਾਂ ਪੱਲੀ ਆਪਣੀ ਖੂੰਜਿਆਂ ਤੋਂ ਫੜ ਕੇ ਜਾਂ ਪੱਲੀ ਨੂੰ ਹਿਲਾ ਲੈਂਦੇ ਆ, ਉਹਦੇ ਨਾਲ ਬਾਈ ਪ੍ਰੋਪਰ ਨਹੀਂ ਹੁੰਦੀ, ਕਿਉਂਕਿ ਸੰਕੋਰ ਰਲਾਉਣ ਵਾਸਤੇ ਟਾਈਮ ਚਾਹੀਦਾ। ਇੱਕ ਗੱਟਾ ਪਾਉਣ ਨੂੰ ਖੇਤ ਦੇ ਵਿੱਚ ਇੰਨਾ ਟਾਈਮ ਨਹੀਂ ਲੱਗਦਾ ਵੀ ਜਿੰਨਾ ਸੰਕੋਰ ਨੂੰ ਇੱਕ ਗੱਟਾ ਰਲਾਉਣ ਨੂੰ ਲੱਗਦਾ। ਇਹ ਤੁਸੀਂ ਹੁਣ ਦੇਖ ਲਓ ਵੀ ਰਲਾਉਣ ਨੂੰ ਜ਼ਿਆਦਾ ਟਾਈਮ ਲੱਗਦਾ। ਉਹਦਾ ਮੇਨ ਕਾਰਨ ਇਹੀ ਹੈ ਵੀ ਕਿਤੇ ਵਾਧ ਘਾਟ ਹੋ ਗਈ ਤੇ ਮੁੜ ਕੇ ਆਪਣਾ ਨੁਕਸਾਨ ਹੋ ਜਾਣਾ, ਕਿਉਂਕਿ ਸੰਕੋਰ ਦਾ ਰਗੜਿਆ ਜਿਹੜੀ ਕਣਕ ਹੈ ਉਹ ਛੇਤੀ ਛੇਤੀ ਕਾਮਯਾਬ ਨਹੀਂ ਹੁੰਦੀ ਹੈ। ਮੈਂ ਪਹਿਲਾਂ ਵੀ ਵੀਡੀਓ ਦੇ ਵਿੱਚ ਕਿਹਾ ਵੀ ਸੰਕੋਰ ਦੇ ਰਗੜੇ ਤੋਂ ਬਚਣਾ, ਬਚਣ ਦਾ ਤਰੀਕਾ ਇਹ ਹੈ ਵੀ ਓਵਰਡੋਜ਼ ਨਹੀਂ ਪਾਉਣੀ ਤੇ ਆਪਾਂ ਜਿਹੜੀ ਰਲਾਉਣੀ ਤਰੀਕੇ ਨਾਲ ਆ। ਤੇ ਹੁਣ ਬਹੁਤ ਭਰਾਵਾਂ ਦੇ ਵਿੱਚ ਪਹਿਲਾਂ ਆਪਾਂ ਜਦੋਂ ਵੀਡੀਓ ਪਾਈ ਹੈ, ਉਹਨਾਂ ਵੀਰਾਂ ਦੇ ਕਮੈਂਟ ਆਏ, ਕਮੈਂਟ ਦੇ ਵਿੱਚ ਲਿਖਿਆ ਬਾਈ ਅਸੀਂ ਅਵਕੀਰਾ ਪਾਈ ਸੀਗੀ, ਕੀ ਹੁਣ ਸੰਕੋਰ ਪਾ ਸਕਦੇ ਆ? ਵੀ ਪਹਿਲਾਂ ਅਵਕੀਰਾ ਕਰੀ ਆ ਜਾਂ ਕੋਈ ਹੋਰ ਜਿਹੜੀਆਂ ਪਹਿਲਾਂ ਸਪਰੇਆਂ ਹੁੰਦੀਆਂ ਕਣਕ ਬੀਜ ਦੀ ਹਰ ਵੀ ਉਹ ਕਰੀਆਂ, ਵੀ ਆਪਣੇ ਗੁੱਲੀ ਡੰਡਾ ਬਹੁਤ ਹੋ ਗਿਆ, ਹੁਣ ਆਪਾਂ ਕੀ ਕਰੀਏ? ਬਹੁਤ ਭਰਾਵਾਂ ਦੇ ਇਸ ਵਾਰ ਇਹੀ ਸਮੱਸਿਆ ਆ ਰਹੀ ਹੈ ਖੇਤਾਂ ਦੇ ਵਿੱਚ। ਜਿੱਦਾਂ ਵੀਡੀਓ ਵੀ ਨਹੀਂ ਮੈਨੂੰ ਨਾਰਮਲ ਵੀ ਬੰਦੇ ਜਿਹੜੇ ਆਪਣੇ ਟੱਚ ਦੇ ਖੇਤੀ ਕਰਦੇ ਆ ਉਹ ਵੀ ਇਹੀ ਕਹਿੰਦੇ ਵੀ ਬਾਈ ਯਾਰ ਆਹ ਵਕੀਰਾ ਕਰੀ ਤੀ, ਗੁੱਲੀ ਡੰਡਾ ਬਹੁਤ ਜੰਮਿਆ। ਦੇਖੋ, ਅਵਕੀਰਾ ਦਾ ਜਿਹੜਾ ਟਰਾਇਲ ਹੈ ਜਾਂ ਵਕੀਰਾ ਬਾਰੇ ਜ਼ਿਆਦਾ ਨੌਲੇਜ, ਕਿਉਂਕਿ ਆਪਾਂ ਆਪਣੇ ਖੇਤ ਦੇ ਵਿੱਚ ਨਾ ਵਰਤੀ ਹੈ ਤੇ ਨਾ ਆਪਾਂ ਵਰਤਣੀ ਆ। ਆਪਾਂ ਕਹਿ ਦਈਏ ਵੀ ਤੁਸੀਂ ਵਕੀਰਾ ਕਰੀ ਵੀ ਹੁਣ ਪਹਿਲੇ ਪਾਣੀ ਲਾ ਕੇ ਤੁਸੀਂ ਸੰਕੋਰ ਪਾ ਦਿਓ, ਉੱਥੇ ਜਿਹੜਾ ਤੁਹਾਡਾ ਨੁਕਸਾਨ ਹੋ ਸਕਦਾ, ਕਿਉਂਕਿ ਨੁਕਸਾਨ ਹੈ ਵੀ ਜਿਹੜੀ ਵਕੀਰਾ ਦਵਾਈ ਹੈ ਇਹਦਾ ਜਿਹੜਾ ਖੇਤ ਦੇ ਵਿੱਚ ਅਸਰ ਆ ਉਹ ਲੰਬਾ ਸਮਾਂ ਰਹਿੰਦਾ।
ਤੁਸੀਂ ਘੱਟੋ ਘੱਟ ਦੂਜੇ ਪਾਣੀ ਤੱਕ ਵੇਟ ਕਰੋ ਇਹਦੀ। ਜੇ ਜਦੋਂ ਤੱਕ ਪਾਣੀ ਲਾਏ ਤੋਂ ਬਾਅਦ ਵੱਤਰ ਨਹੀਂ ਆਉਂਦਾ, ਹਲਕਾ ਜਦੋਂ ਲੱਡੂ ਨਹੀਂ ਵੱਟ ਹੁੰਦਾ, ਉਦੋਂ ਤੱਕ ਵੇਟ ਕਰੋ। ਜੇ ਗੁੱਲੀ ਡੰਡਾ ਨਹੀਂ ਕੰਟਰੋਲ ਹੁੰਦਾ, ਫਿਰ ਸਭ ਤੋਂ ਵਧੀਆ ਜਿਹੜੀ ਅਟਲਾਂਟਸ ਦਵਾਈ ਹੈ ਉਹ ਕੰਮ ਕਰਦੀ ਹੈ। ਤੁਸੀਂ ਫਿਰ ਸੰਕੋਰ ਦੇ ਚੱਕਰ 'ਚ ਨਾ ਪਿਓ। ਉੱਪਰੋਂ ਤੁਸੀਂ ਅਵਕੀਰਾ ਕਰਤੀ ਤੇ ਪਾਣੀ ਲਾ ਕੇ ਨਾਲ ਹੀ ਸੰਕੋਰ ਪਾਤੀ ਤੇ ਫਿਰ ਮੁੜ ਕੇ ਬਾਈ ਕਣਕ ਦਾ ਨੁਕਸਾਨ ਹੋ ਸਕਦਾ, ਇਸ ਚੀਜ਼ ਦਾ ਧਿਆਨ ਕਰ ਲਿਓ। ਹਾਂ, ਜੇ ਤੁਸੀਂ ਤਜਰਬਾ ਕਰਨਾ ਥੋੜ੍ਹੇ ਏਰੀਏ ਦੇ ਵਿੱਚ ਕਰ ਲਓ, ਕਿਉਂਕਿ ਤੁਹਾਨੂੰ ਆਉਂਦੇ ਸਾਲ ਇਸ ਚੀਜ਼ ਦਾ ਪਤਾ ਲੱਗ ਜਾਊਗਾ। ਤਜਰਬਾ ਕਰੇ ਬਿਨਾਂ ਬਾਈ ਕੁਝ ਪਤਾ ਨਹੀਂ ਲੱਗਦਾ, ਕਿਉਂਕਿ ਜੇ ਕਹੀਏ ਵੀ ਸੰਕੋਰ ਵੀ ਪਹਿਲਾਂ ਹੀ ਲੋਕ ਢਾਈ ਢਾਈ ਸੌ ਗ੍ਰਾਮ ਨਹੀਂ ਸੀ ਪਾਉਣ ਲੱਗੇ। ਸਭ ਤੋਂ ਪਹਿਲਾਂ ਲੋਕਾਂ ਨੇ ਸੰਕੋਰ ਦੀਆਂ ਸਪਰੇਹਾਂ ਕਰ ਕਰਕੇ ਕਣਕਾਂ ਮਚਾਈਆਂ ਤਜਰਬੇ ਕਰ ਕਰਕੇ। ਫਿਰ ਹੌਲੀ ਹੌਲੀ ਰੇਹ ਦੇ ਵਿੱਚ ਇਹਨਾਂ ਨੂੰ ਪ੍ਰੋਪਰ ਡੋਜ਼ ਤੱਕ ਗਏ ਆ। ਕਿਸੇ ਨੇ ਸੌ ਗ੍ਰਾਮ ਪਾਈ, ਦੋ ਸੌ, ਕਈਆਂ ਨੇ ਚਾਰ ਚਾਰ ਸੌ ਗ੍ਰਾਮ ਡੋਜ਼ ਪਾ ਕੇ ਵੀ ਜਿਹੜੀ ਕਣਕ ਦਾ ਸੱਤਿਆਨਾਸ਼ ਕਰਿਆ। ਪਰ ਹੌਲੀ ਹੌਲੀ ਪਤਾ ਲੱਗਿਆ ਵੀ ਜਿਹੜੀ ਪ੍ਰੋਪਰ ਡੋਜ਼ ਹੈ ਸੰਕੋਰ ਦੀ ਉਹ ਢਾਈ ਸੌ ਗ੍ਰਾਮ ਹੈ। ਆਹ ਥੋੜ੍ਹੀ ਜਿਹੀ ਬੰਦਾ ਚਲੋ ਸਾਡਾ ਗਲਤੀ ਹੋ ਰਹੀ ਹੈ, ਸੰਕੋਰ ਜਿਹੜੀ ਉੜ ਕੇ ਕਣਕ ਤੇ ਜਾ ਰਹੀ ਹੈ, ਇਹਨੂੰ ਮੈਂ ਕਿਹਾ ਵੀ ਇਹ ਵੀ ਨੀਵਾਂ ਰੱਖ ਕੇ ਪਾ ਪੈਕਟ। ਇਸ ਚੀਜ਼ ਦੇ ਵਿੱਚ ਤੁਸੀਂ ਧਿਆਨ ਰੱਖਣਾ, ਜਦੋਂ ਵੀ ਸੰਕੋਰ ਪਾਉਣੀ ਹੈ ਯੂਰੀਏ ਦੇ ਵਿੱਚ ਥੋੜ੍ਹਾ ਜਿਹਾ ਪੈਕਟ ਨੂੰ ਨੀਵਾਂ ਰੱਖ ਕੇ ਆਪਾਂ ਯੂਰੀਏ ਤੇ ਉਹ ਸੰਕੋਰ ਪਾਉਣੀ ਹੈ, ਕਿਉਂਕਿ ਹਵਾ ਚੱਲਦੀ ਹੈ। ਅੱਜ ਦੱਖਣ ਬਹੁਤ ਜ਼ਿਆਦਾ ਚੱਲ ਰਿਹਾ ਸਾਡੇ ਤਾਂ, ਬਾਕੀ ਤੁਹਾਡੇ ਪਤਾ ਨਹੀਂ। ਹਵਾ ਦੇ ਵਿੱਚ ਥੋੜ੍ਹਾ ਧਿਆਨ ਰੱਖਣਾ ਵੀ ਜਦੋਂ ਸੰਕੋਰ ਪਾਉਣੀ ਇੱਕ ਤਾਂ ਕਣਕ ਤੇ ਉੱਡ ਕੇ ਨਾ ਜਾਵੇ, ਦੂਜਾ ਜੇ ਰਸਤੇ ਰੁਸਤੇ ਤੇ ਸੰਕੋਰ ਰਲਾ ਰਹੇ ਲਾਗ ਤੁਹਾਡਾ ਚਾਰਾ ਚੂਰਾ ਬਰਸੀਨ ਵਗੈਰਾ ਨਹੀਂ ਹੋਣਾ ਚਾਹੀਦਾ, ਕਿਉਂਕਿ ਜਿੱਥੇ ਤੱਕ ਇਹਦਾ ਧੂੜਾ ਉੱਡ ਕੇ ਚਲੇ ਗਿਆ ਸੰਕੋਰ ਦਾ, ਉੱਥੇ ਤੱਕ ਜਿਹੜਾ ਇਹਨੇ ਮਾਰ ਕਰਨੀ ਹੈ, ਉੱਪਰੋਂ ਬਹੁਤ ਜ਼ਿਆਦਾ ਨੁਕਸਾਨ ਕਰਦੀ ਜਦੋਂ ਪੱਤੇ ਤੇ ਸੁੱਕੀ ਡਿੱਗਦੀ ਹੈ ਪ੍ਰੋਪਰ। ਤੇ ਆਪਾਂ ਗੱਲ ਕਰਦੇ ਸੀਗੇ ਅਵਕੀਰਾ ਵਾਲੀ ਵੀ ਮੇਰਾ ਵੀਰ ਜਿਨ੍ਹਾਂ ਨੇ ਅਵਕੀਰਾ ਕਰੀ ਹੈ ਉਹਨਾਂ ਦੇ ਰਿਜ਼ਲਟ ਨਹੀਂ ਆਇਆ, ਗੁੱਲੀ ਡੰਡਾ ਖੇਤ ਦੇ ਵਿੱਚ ਬਹੁਤ ਹੋ ਗਿਆ, ਕਿਉਂਕਿ ਪਾਣੀ ਤਾਂ ਉਹਨਾਂ ਨੇ ਲਾ ਲਿਆ। ਪਾਣੀ ਲੱਗਣ ਤੋਂ ਬਾਅਦ ਜਦੋਂ ਤੱਕ ਤੁਹਾਡੇ ਖੇਤ ਦੇ ਵਿੱਚ ਮਤਲਬ ਕਿ ਇੰਨਾ ਕੁ ਬੱਤਰ ਹੋ ਗਿਆ ਖੇਤ, ਜਦੋਂ ਲੱਡੂ ਜਾਂ ਵੱਟ ਹੋਣ ਲੱਗ ਗਿਆ, ਮਤਲਬ ਕਿ ਕਹਿਣ ਦਾ ਮਤਲਬ ਵੀ ਤੀਹ ਕੁ ਪਰਸੈਂਟ ਮੋਇਸਚਰ ਜਿਹੜੀ ਨਮੀ ਹੈ ਤੁਹਾਡੀ ਧਰਤੀ ਦੇ ਵਿੱਚ ਹੈਗੀ ਆ, ਉਦੋਂ ਤੁਸੀਂ ਅਟਲਾਂਟਸ ਦੇ ਵਿੱਚ ਇੱਕ ਪੈਕਟ ਟੌਪਿਕ ਦਾ ਪਾ ਕੇ ਕਰ ਦੋ ਤਾਂ ਬਹੁਤ ਵਧੀਆ ਰਿਜ਼ਲਟ ਹੈ, ਕਿਉਂਕਿ ਆਪਾਂ ਵੀ ਉਹ ਆਪਣੇ ਖੇਤ ਦੇ ਵਿੱਚ ਤਜਰਬਾ ਕਰਿਆ ਵਾ। ਜਦੋਂ ਗੁੱਲੀ ਡੰਡਾ ਕਈ ਵਾਰ ਕੰਟਰੋਲ ਨਹੀਂ ਸੀ ਹੁੰਦਾ, ਫਿਰ ਉਦੋਂ ਸਾਡੇ ਜਿਹੜੀ ਅਟਲਾਂਟਸ ਪਲੱਸ ਟੌਪਿਕ ਕੰਮ ਕਰਦੀ ਰਹੀ ਹੈ, ਤੇ ਉਹਦੇ ਤੋਂ ਬਾਅਦ ਜਿਹੜਾ ਹੁਣ ਸੰਕੋਰ। ਪਰ ਜਦੋਂ ਤੋਂ ਆਪਾਂ ਖੇਤ ਦੇ ਵਿੱਚ ਜਿਹੜੀ ਸੰਕੋਰ ਪਾਈ ਹੈ, ਇਹਦਾ ਤਾਂ ਇੰਨਾ ਕੁ ਵਧੀਆ ਰਿਜ਼ਲਟ ਆ ਵੀ ਗੁੱਲੀ ਡੰਡੇ ਦਾ ਸਾਡੇ ਖੇਤਾਂ ਦੇ ਵਿੱਚ ਤਾਂ ਇਹਨੇ ਜਿਹੜਾ ਬੀਜ ਨਾਸ਼ ਕਰਤਾ ਪੂਰੀ ਤਰ੍ਹਾਂ, ਕਿਸੇ ਵੀ ਤਰ੍ਹਾਂ ਦਾ ਬੀਜ ਗੁੱਲੀ ਡੰਡੇ ਦਾ ਛੱਡਿਆ ਹੈ ਨਹੀਂ।
ਵੀਡੀਓ ਹੋਈ ਪਹਿਲਾਂ ਫੋਟੋ ਜੀ ਨਿਕਲੇਗੀ। ਸਾਲਾ ਬੰਦ ਹੋ ਗਿਆ ਤਾਂ ਕੈਮਰਾ।
ਆਹ ਕਣਕ ਥੋੜ੍ਹਾ ਜਿਹਾ ਇੱਧਰ ਸਾਈਡ ਬਾਹਣ ਜਿਹੜਾ ਆਪਣਾ ਹਲਕੇ ਆ, ਪਰ ਕਣਕ ਇਹਦੇ ਵਿੱਚ ਵੀ ਵਧੀਆ, ਕੈਮਰੇ 'ਚ ਥੋੜ੍ਹੀ ਜਿਹੀ ਉਹ ਲੱਗਦੀ ਹੈ, ਪਰ ਬਾਕੀ ਕਣਕ ਆਪਣੀ ਜਿਹੜੀ ਪੂਰੀ ਟੌਪ ਦੀ ਹੈ। ਇਹਦੇ ਵਿੱਚ ਵੀ ਆਪਾਂ ਗਿੱਲੇ ਦੇ ਵਿੱਚ ਜਿਹੜੀ ਸੰਕੋਰ ਆ ਉਹ ਪਾਤੀ ਆ। ਬਾਕੀ ਸੰਕੋਰ ਦਾ ਸਭ ਤੋਂ ਦੂਜਾ ਵੱਡਾ ਫਾਇਦਾ ਵੀ ਇਹ ਸਸਤੀ ਪੈਂਦੀ ਹੈ। ਬਾਕੀ ਸਪਰੇਹਾਂ ਜਿਹੜੀਆਂ ਆਪਾਂ ਗੁੱਲੀ ਡੰਡੇ ਦੀ ਕਰਦੇ ਹਾਂ ਉਹ ਤਕਰੀਬਨ ਬਾਈ ਪੰਦਰਾਂ ਸੌ ਤੋਂ ਲੈ ਕੇ ਅਠਾਰਾਂ ਸੌ ਰੁਪਏ ਖਰਚਾ ਆਉਂਦਾ। ਸੰਕੋਰ ਤੇ ਸਾਰਾ ਹੀ ਤਿੰਨ ਸੌ ਰੁਪਏ ਪਰ ਏਕੜ ਦਾ ਜਿਹੜਾ ਖਰਚਾ ਆਉਂਦਾ। ਬਹੁਤ ਵੱਡੀ ਜਿਹੜੀ ਪੈਸਿਆਂ ਦੇ ਵਿੱਚ ਵੀ ਬਚਤ ਹੁੰਦੀ ਹੈ। ਤੇਰਾਂ ਕੁ ਸੌ ਰੁਪਏ ਕਿੱਲੋ ਜਿਹੜੀ ਆਪਾਂ ਨੂੰ ਸੰਕੋਰ ਪੈਂਦੀ ਹੈ, ਵੀਹ ਪੰਜਾਹ ਰੁਪਏ ਉੱਪਰ ਥੱਲੇ ਹੋ ਸਕਦੀ ਹੈ ਏਰੀਏ ਦੇ ਹਿਸਾਬ ਨਾਲ, ਬਾਕੀ ਡੀਜ਼ਲ ਲਾ ਕੇ ਟੋਟਲ ਤਿੰਨ ਸੌ ਰੁਪਏ ਖਰਚਾ ਪੈਂਦਾ। ਦੂਜਾ ਜਿਹੜਾ ਸੰਕੋਰ ਜਦੋਂ ਤੋਂ ਅਸੀਂ ਪਾਉਣ ਲੱਗੇ ਆਪਣੇ ਖੇਤ ਦੇ ਵਿੱਚ ਸਾਡੇ ਝਾੜ ਵਧਿਆ। ਝਾੜ ਸੰਕੋਰ ਨੇ ਨਹੀਂ ਵਧਾਇਆ ਹੈਗਾ, ਝਾੜ ਇਸ ਕਰਕੇ ਵਧੀ ਵੀ ਜਦੋਂ ਪਹਿਲਾਂ ਆਪਾਂ ਗੁੱਲੀ ਡੰਡੇ ਸਪਰੇਅ ਕਰਦੇ ਹੁੰਦੇ, ਜਦੋਂ ਆਪਾਂ ਪਹਿਲਾ ਪਾਣੀ ਲਾਤਾ, ਉਦੋਂ ਜਦੋਂ ਬੱਤਰ ਆਉਂਦੇ ਸੀਗੇ, ਉਦੋਂ ਆਪਾਂ ਜਿਹੜੀਆਂ ਅਟਲਾਂਟਸ ਵਗੈਰਾ ਜਿਹੜੀਆਂ ਸਪਰੇਆਂ ਜਾਂ ਹੋਰ ਆਪਣਾ ਐਕਸਲ ਵਗੈਰਾ ਕਰਦੇ ਸੀ, ਉਹ ਜਿਹੜੀਆਂ ਕਣਕ ਨੂੰ ਰੋਕਦੀਆਂ ਸੀ, ਕਣਕ ਨੂੰ ਇੱਕਦਮ ਜਿਹੜਾ ਝਟਕਾ ਦਿੰਦੇ ਸੀ, ਜਿਹਦੇ ਕਰਕੇ ਕਣਕ ਪੀਲੀ ਪੈ ਜਾਂਦੀ ਸੀ, ਜਿਹਦੇ ਕਰਕੇ ਕਣਕ ਦੇ ਵਿੱਚ ਤੱਤਾਂ ਦੀ ਜਿਹੜੀ ਘਾਟ ਹੈ ਉਹ ਆ ਜਾਂਦੀ ਸੀ। ਜਦੋਂ ਤੱਤਾਂ ਦੀ ਅਪਟੇਕ ਰੁਕ ਗਈ, ਘਾਟ ਆ ਗਈ, ਉਦੋਂ ਕਣਕ ਨੇ ਜਿਹੜਾ ਐਂਡ ਤੱਕ ਜਿਹੜਾ ਰਗੜਾ ਕਣਕ ਝੱਲਦੀ ਸੀ। ਪਰ ਜਦੋਂ ਤੋਂ ਸੰਕੋਰ ਪਾਈ ਆਪਾਂ, ਨਾ ਤਾਂ ਇਹਦੇ ਵਿੱਚ ਕੋਈ ਤੱਤਾਂ ਦੀ ਘਾਟ ਆਉਂਦੀ ਹੈ, ਨਾ ਇਹ ਕਣਕ ਨੂੰ ਝਟਕਾ ਦਿੰਦੀ ਹੈ ਜੀ। ਆਪਣੀ ਪ੍ਰੋਪਰ ਡੋਜ਼ ਪਾਈ ਵੀ ਹੈ। ਜਦੋਂ ਆਪਣੀ ਸ਼ੁਰੂ ਤੋਂ ਲੈ ਕੇ ਐਂਡ ਤੱਕ ਕਣਕ ਵਧੀਆ ਰਹੂਗੀ, ਪ੍ਰੋਪਰ ਜਿਹੜੀ ਇਹਨੂੰ ਖਾਦ ਖੁਰਾਕ ਮਿਲਦੀ ਰਹੂਗੀ, ਆਟੋਮੈਟਿਕ ਜਿਹੜਾ ਤੁਹਾਡੇ ਖੇਤ ਦੇ ਵਿੱਚ ਜਿਹੜਾ ਝਾੜ ਦਾ ਫਰਕ ਪੈਣਾ ਹੀ ਪੈਣਾ। ਹੁਣ ਇਹ ਨਹੀਂ ਹੈਗਾ ਵੀ ਇਹ ਝਾੜ ਸੰਕੋਰ ਨੇ ਵਧਾਇਆ, ਇਹ ਝਾੜ ਵਧਿਆ ਵੀ ਜਿਹੜਾ ਕਣਕ ਨੂੰ ਝਟਕਾ ਲੱਗਣੋਂ ਹਟ ਗਿਆ ਜੀ। ਆਪਾਂ ਵਧੀਆ ਤਰੀਕੇ ਨਾਲ ਪ੍ਰੋਪਰ ਡੋਜ਼ ਵਰਤਦੇ ਹਾਂ ਕਣਕ ਦੇ ਵਿੱਚ। ਪਹਿਲਾਂ ਕਣਕਾਂ ਨੇ ਬੜੇ ਰਗੜੇ ਖਾਧੇ ਆ, ਕਦੇ ਆਪਣਾ ਲੀਡਰ ਨੇ ਰਗੜ ਤੇ, ਕਦੇ ਐਕਸਲ ਨੇ ਰਗੜ ਤੇ, ਤੇ ਹੋਰ ਬੜੀਆਂ ਸਪਰੇਆਂ ਕਰਦੇ ਸੀ। ਕਦੇ ਅਟਲਾਂਟਸ ਆਪਾਂ ਜਿੱਦਾਂ ਹੁੰਦਾ ਸੀ ਵੀ ਬੰਦੇ ਚਾਰ ਚਾਰ ਵਿੱਘੇ ਤੇ ਅਟਲਾਂਟਸ ਕਰਦੇ ਨੇ, ਉਹ ਵੀ ਝਟਕਾ ਦਿੰਦੀ ਸੀ। ਬਾਕੀ ਮਿਲਾਂਗੇ ਆਪਾਂ ਚਲੋ ਅਗਲੀ ਵੀਡੀਓ 'ਚ। Thank you.